ਹਾਂਜੀ, ਪਿਛਲੇ ਦਿਨ ਸ਼੍ਰੀ ਚੇਤਨ ਸਿੰਘ ਜੋੜਾਮਾਜਰਾ ਵਿਧਾਇਕ ਨੇ ਜਿਹੜੇ ਸਮਾਣਾ ਦੇ, ਉਹਨਾਂ ਵੱਲੋਂ ਇੱਕ ਸਮਾਗਮ ਦੇ ਦੌਰਾਨ ਸਰਕਾਰੀ ਸਕੂਲ ਸਮਾਣਾ ਜਿਹੜਾ ਉੱਥੋਂ ਦੇ ਅਧਿਆਪਕਾਂ ਤੇ ਪ੍ਰਿੰਸੀਪਲ ਦੇ ਪ੍ਰਤੀ ਜਿਹੜੀ ਸ਼ਬਦਾਵਲੀ ਆ ਉਹ ਧਮਕਾਊ ਵਰਤੀ ਗਈ ਸੀ। ਉਸ ਤੋਂ ਬਾਅਦ ਪਬਲਿਕ ਦਾ ਇੱਕ ਵੱਡਾ ਜਿਹੜਾ ਰਿਐਕਸ਼ਨ ਆ, ਪ੍ਰਤੀਕਿਰਿਆਵਾਂ ਨੇ ਜਿਹੜੀਆਂ ਉਹਨਾਂ ਦੇ ਖਿਲਾਫ ਆਈਆਂ। ਅਸੀਂ ਵੀ ਉਸ ਦਾ ਵਿਰੋਧ ਕੀਤਾ ਤੇ ਮੰਗ ਕੀਤੀ ਸੀ ਕਿ ਉਹ ਬਿਨਾਂ ਸ਼ਰਤ ਮਾਫੀ ਮੰਗਣ, ਤੇ ਇਸ ਮਾਫੀ ਨਾ ਆਉਣ ਦੀ ਸੂਰਤ ਦੇ ਵਿੱਚ ਜਿਹੜੇ ਐਕਸ਼ਨ ਸੀ ਕੱਲ੍ਹ ਦੇ, ਉਹ ਵੀ ਅਨਾਉਂਸ ਕੀਤੇ ਸੀ। ਤਾਂ ਉਸ ਤੋਂ ਬਾਅਦ ਅੱਜ ਵਿਧਾਇਕ ਜਿਹੜੇ ਜੋੜਾਮਾਜਰਾ ਨੇ, ਉਹਨਾਂ ਦੀ ਮਾਫੀ ਸਾਹਮਣੇ ਆਈ ਆ। ਚੰਗੀ ਗੱਲ ਆ ਕਿ ਉਹਨਾਂ ਨੇ ਬਿਨਾਂ ਸ਼ਰਤ ਅਧਿਆਪਕ ਵਰਗ ਤੋਂ ਮਾਫੀ ਮੰਗੀ ਆ, ਤੇ ਇਹ ਵੀ ਚੰਗੀ ਗੱਲ ਆ ਕਿ ਇਸ ਤੋਂ ਪਹਿਲਾਂ ਜਿਹੜੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ, ਉਹਨਾਂ ਨੇ ਵੀ ਉਹਨਾਂ ਦੇ ਜੋੜੇ ਮਾਜਰੇ ਦਾ ਜੋ ਬਿਆਨ ਆਇਆ ਸੀ ਉਸ ਦੀ ਨਿਖੇਧੀ ਕੀਤੀ ਸੀ। ਤੇ ਅਸੀਂ ਜਿਹੜੇ ਜੋੜਾਮਾਜਰਾ ਵਿਧਾਇਕ ਨੇ ਉਹਨਾਂ ਨੂੰ ਇਹ ਵੀ ਹੁਣ ਤਾਕੀਦ ਕਰਾਂਗੇ ਕਿ ਘੱਟੋ ਘੱਟ ਅੱਗੇ ਤੋਂ ਉਹ ਇਸ ਗੱਲ ਦਾ ਧਿਆਨ ਰੱਖਣ ਕਿ ਅਧਿਆਪਕ ਵਰਗ ਜਾਂ ਹੋਰ ਵੀ ਜਿੰਨੇ ਸਨਮਾਨਿਤ ਹਿੱਸੇ ਹੈਗੇ ਨੇ ਸਮਾਜ ਦੇ, ਉਹਨਾਂ ਦੇ ਪ੍ਰਤੀ ਜਿਹੜਾ ਸ਼ਬਦ ਸ਼ਬਦਾਵਲੀ ਵਰਤਣ ਤੋਂ ਪਹਿਲਾਂ ਉਹਨਾਂ ਨੂੰ ਥੋੜ੍ਹੀ ਸੰਵੇਦਨਾ ਤੋਂ ਕੰਮ ਲੈਣਾ ਚਾਹੀਦਾ। ਇਸ ਤੇ ਸਾਰੇ ਦੇ ਮੱਦੇਨਜ਼ਰ, ਕਿਉਂਕਿ ਉਹਨਾਂ ਵੱਲੋਂ ਮਾਫੀ ਮੰਗ ਲਈ ਗਈ ਆ, ਤਾਂ ਅਸੀਂ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ ਤੇ ਨਾਲ ਸਾਡੀਆਂ ਜਿਹੜੀਆਂ ਭਰਾਤਰੀ ਆਰਗੇਨਾਈਜੇਸ਼ਨਾਂ ਸੀ, ਇਕਤਾਲੀ ਇਕਾਹਠ ਮਾਸਟਰ ਕਾਡਰ ਯੂਨੀਅਨ, ਛਿਆਹਠ ਪੈਂਤੀ ਈਟੀਟੀ ਟੀਚਰ ਯੂਨੀਅਨ, ਉਹਨਾਂ ਵੱਲੋਂ ਜਿਹੜਾ ਅਸੀਂ ਕੱਲ੍ਹ ਦਾ ਪ੍ਰੋਗਰਾਮ ਐਲਾਨ ਕੀਤਾ ਹੈ ਸੀ ਗਿਆਰਾਂ ਅਪ੍ਰੈਲ ਦਾ ਕਿ ਸਾਰੇ ਪੰਜਾਬ ਦੇ ਜ਼ਿਲ੍ਹਾ ਕੇਂਦਰਾਂ ਦੇ ਉੱਪਰ ਪੁਤਲੇ ਫੂਕੇ ਜਾਣਗੇ ਤਿੰਨ ਮੂਹੇ ਪੰਜਾਬ ਸਰਕਾਰ ਖਿਲਾਫ, ਅਸੀਂ ਉਸ ਨੂੰ ਰੱਦ ਕਰਨ ਦਾ ਫੈਸਲਾ ਕੀਤਾ। ਤੇ ਨਾਲ ਦੀ ਨਾਲ ਅਸੀਂ ਪੰਜਾਬ ਸਰਕਾਰ ਨੂੰ ਇਹ ਵੀ ਅਪੀਲ ਕਰਾਂਗੇ ਕਿ ਜਿਹੜਾ ਤੁਸੀਂ ਆਹ ਉਦਘਾਟਨੀ ਸਮਾਰੋਹ ਕਰਵਾ ਰਹੇ ਹੋ ਸਰਕਾਰੀ ਸਕੂਲਾਂ ਦੇ ਵਿੱਚ, ਤੁਹਾਨੂੰ ਇਸ ਨੂੰ ਪੁਨਰ ਵਿਚਾਰ ਕਰਨਾ ਚਾਹੀਦਾ, ਕਿਉਂਕਿ ਇਹ ਸਭ ਕੁਝ ਨੂੰ ਲੈ ਕੇ ਅਧਿਆਪਕਾਂ ਦੇ ਉੱਪਰ ਤੇ ਜਿਹੜੇ ਪ੍ਰਿੰਸੀਪਲ ਨੇ, ਸਕੂਲ ਮੁਖੀ ਨੇ, ਉਹਨਾਂ ਦੇ ਉੱਪਰ ਇੱਕ ਵੱਡਾ ਦਬਾਅ ਜਿਹੜਾ ਉਹ ਪਾਇਆ ਜਾ ਰਿਹਾ। ਤੇ ਇਸ ਤਰੀਕੇ ਦੀ ਘਟਨਾ ਜਿਵੇਂ ਸਮਾਣਾ ਦੇ ਵਿੱਚ ਵਾਪਰੀ ਆ, ਦੁਬਾਰਾ ਨਾ ਹੋਵੇ, ਇਹ ਸਾਨੂੰ ਲੱਗਦਾ ਵੀ ਜਿਹੜੀ ਸਰਕਾਰ ਆ ਤੇ ਮੁੱਖ ਮੰਤਰੀ ਤੇ ਸਿੱਖਿਆ ਮੰਤਰੀ, ਉਹਨਾਂ ਨੂੰ ਯਕੀਨੀ ਬਣਾਉਣਾ ਚਾਹੀਦਾ ਅਧਿਆਪਕਾਂ ਦੀਆਂ, ਪ੍ਰਿੰਸੀਪਲਾਂ ਦੀਆਂ ਜਿਹੜੀਆਂ ਅਸਾਮੀਆਂ ਨੇ ਉਹ ਪੂਰੀਆਂ ਕੀਤੀਆਂ ਜਾਣ ਸਰਕਾਰੀ ਸਕੂਲਾਂ ਦੇ ਵਿੱਚ। ਪੰਜਾਬ ਦੀ ਆਪਣੀ ਸਿੱਖਿਆ ਨੀਤੀ ਤੇ ਵਿੱਦਿਅਕ ਕੈਲੰਡਰ ਆ ਜਿਹੜਾ ਉਹ ਬਣਾਇਆ ਜਾਵੇ ਤੇ ਅਧਿਆਪਕ ਜਥੇਬੰਦੀਆਂ ਨਾਲ ਸਲਾਹ ਮਸ਼ਵਰਾ ਕਰਕੇ ਇਹ ਜਿਹੜੀ ਸਿੱਖਿਆ ਸਾਡੀ ਹੈਗੀ ਆ ਇਹਦੀ ਬਿਹਤਰੀ ਕਿਵੇਂ ਹੋਰ ਹੋ ਸਕਦੀ ਆ, ਉਸ ਨੂੰ ਆਪਾਂ ਅੱਗੇ ਲੈ ਕੇ ਜਾਈਏ, ਨਾ ਕਿ ਸਿਰਫ ਇੱਕ ਪਾਸੜ ਤੁਸੀਂ ਕੋਈ ਪ੍ਰੋਗਰਾਮ ਐਲਾਨ ਦੇਵੋ। ਇਸ ਕਰਕੇ ਇਹਦੇ ਨਾਲ ਹੀ ਅਸੀਂ ਪੰਜਾਬ ਦਾ ਜਿੰਨਾ ਵੀ ਮੀਡੀਆ ਤੇ ਜਿਹੜੇ ਲੋਕ ਨੇ ਉਹਨਾਂ ਨੇ ਸਾਥ ਦਿੱਤਾ ਅਧਿਆਪਕਾਂ ਦਾ ਇਸ ਮਾਮਲੇ ਦੇ ਵਿੱਚ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ।
ਨਹੀਂ, ਦੇਖੋ, ਪਿਛਲੇ ਦਿਨੀ ਜਿਹੜਾ ਮੈਂ ਸਕੂਲ 'ਚ ਗਿਆ ਸੀ, ਜੇ ਕਿਸੇ ਅ, ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਅ, ਗਲਤ ਗੱਲ ਕਹੀ, ਤਾਂ ਮੈਂ ਉਹਦੇ ਵਾਸਤੇ ਅ, ਸਭ ਤੋਂ ਮਾਫੀ ਮੰਗਦਾ, ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ, ਉਹਨਾਂ ਨੇ ਸਾਨੂੰ ਸੇਧ ਦੇਣੀ ਆ, ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਣਾ। ਮੈਂ ਅ, ਕੋਈ ਬਿਨਾਂ ਉਸ ਤੋਂ ਜਿਹੜੀ ਮਾਫੀ ਮੰਗਦਾ, ਕਿਉਂਕਿ ਉਹ ਸਾਡੇ ਬਹੁਤ ਸਤਿਕਾਰਯੋਗ ਨੇ। ਸੋ ਸਾਰੇ ਪੰਜਾਬ ਦੇ ਜਿੰਨੇ ਵੀ ਅਧਿਆਪਕ ਨੇ, ਸਭ ਤੋਂ ਹੀ ਮੈਂ ਮਾਫੀ ਮੰਗਦਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ।
ਤੁਹਾਡੇ ਮਨ 'ਚ ਕੋਈ ਭਾਵਨਾ?
ਨਹੀਂ।